ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਦੇ ਵਿੱਚ ਜਿੱਥੇ ਗਾਇਕ ਨੇ, ਅਦਾਕਾਰ ਨੇ, ਉਹ ਸਾਰੇ ਲੋਕਾਂ ਦੀ ਮਦਦ ਦੇ ਲਈ ਪਹੁੰਚ ਰਹੇ ਨੇ। ਅਜਿਹੇ ਵਿੱਚ ਪੰਜਾਬੀ ਗਾਇਕ Jass Bajwa ਦੀ ਵੀ ਇੱਕ ਵੀਡੀਓ ਸਾਹਮਣੇ ਆਈ ਹੈ, ਜਿੱਥੇ ਕਿ ਉਹਨਾਂ ਦੇ ਕੋਲੇ ਇੱਕ ਜਿਹੜਾ ਹੜ੍ਹ ਪੀੜਤ ਬਜ਼ੁਰਗ ਹੈ, ਉਹ ਰੋਂਦਾ ਹੋਇਆ ਦਿਖਾਈ ਦੇ ਰਿਹਾ ਤੇ ਜੱਸ ਬਾਜਵਾ ਉਹਨਾਂ ਨੂੰ ਆਪਣੀਆਂ ਬਾਹਾਂ 'ਚ ਲੈ ਕੇ ਚੁੱਪ ਕਰਵਾਉਂਦੇ ਹੋਏ ਦਿਖਾਈ ਦੇ ਰਹੇ ਨੇ। ਨਾਲ ਹੀ ਤੁਹਾਨੂੰ ਦੱਸ ਦਿੰਦੇ ਆ ਕਿ ਸ਼ਾਇਦ ਇਸ ਬਜ਼ੁਰਗ ਦੇ ਜਿਹੜੇ ਪਸ਼ੂ ਨੇ ਉਹ ਹੜ੍ਹ ਦੇ ਵਿੱਚ ਹੜ੍ਹ ਗਏ ਨੇ, ਜਿਸ ਤੋਂ ਬਾਅਦ ਜੱਸ ਬਾਜਵਾ ਇਹ ਕਹਿੰਦੇ ਹੋਏ ਸੁਣਾਈ ਦੇ ਰਹੇ ਨੇ ਕਿ ਆਪਾਂ ਜ਼ਰੂਰ ਮੱਝਾਂ ਨੇ ਜਿਹੜੀਆਂ ਉਹ ਲੈ ਕੇ ਆਵਾਂਗੇ, ਚਾਹੇ ਇੱਕ ਜਾਂ ਦੋ ਲੈ ਕੇ ਆਈਏ, ਪਰ ਮੱਝਾਂ ਨੇ ਜਿਹੜੀਆਂ ਆਪਾਂ ਤੁਹਾਡੀਆਂ ਉਹ ਜ਼ਰੂਰ ਲੈ ਕੇ ਆਵਾਂਗੇ। ਇਹ ਕੁਦਰਤ ਦੀ ਮਾਰ ਹੈ, ਇਸ ਤੋਂ ਕਦੇ ਵੀ ਮੁਨਕਰ ਨਹੀਂ ਹੋਇਆ ਜਾ ਸਕਦਾ। ਬਹੁਤ ਹੀ ਭਾਵੁਕ ਵੀਡੀਓ ਹੈ। ਕੀ ਗੱਲਾਂ ਕਰ ਰਹੇ ਨੇ ਆਪਸ ਦੇ ਵਿੱਚ ਇਹ ਦੋਵੇਂ ਜਾਣੇ, ਪੀੜਤ ਬਜ਼ੁਰਗ ਅਤੇ ਜੱਸ ਬਾਜਵਾ, ਆਓ ਸੁਣਦੇ ਹਾਂ।
ਬੇਚਿੰਤ ਰਹੋ। ਜਿਹੜੀਆਂ ਮੱਝਾਂ ਮਰੀਆਂ ਨੇ, ਮੱਝਾਂ ਵੀ ਆਪਾਂ ਕੋਸ਼ਿਸ਼
ਨਾਲ
ਬਾਕੀ
ਕਰਾਂਗੇ। ਮੈਂ ਨਹੀਂ ਕਹਿੰਦਾ ਜਿੰਨੀਆਂ ਵੀ ਵੱਧ ਤੋਂ ਵੱਧ ਇੱਕ ਦੋ ਜਿੰਨੀਆਂ ਵੀ ਆਪਣੇ ਤੋਂ ਹੋਈਆਂ ਆਪਾਂ ਲਵਾਂਗੇ, ਆਪਾਂ ਲਵਾਂਗੇ।
ਮੈਂ ਤੇ ਮਾਂ ਮਾਂ ਦੀ ਕੋਈ ਦੁੱਖ ਨਹੀਂ।
ਕੋਈ ਕੋਈ ਤੁਸੀਂ ਤੁਸੀਂ ਦੇਖੋ ਬਜ਼ੁਰਗ ਹੋ ਸਾਡੇ, ਤੁਸੀਂ ਏਦਾਂ ਨਾ ਬਾਪੂ ਜੀ ਕਰੋ।
ਨਾ
ਨਹੀਂ ਨਹੀਂ ਜਿਹੜੇ ਲੋਕਾਂ ਦੀ ਗਰੀਬ ਆ।
ਮਹਾਰਾਜ ਦੇ ਚਰਨਾਂ 'ਚ ਆਪਾਂ ਬੇਨਤੀ ਕਰ ਸਕਦੇ ਹਾਂ।
ਨਾ ਆਵੇ ਤੇਰੇ ਪੁੱਤ ਨਾਲ ਹੈ ਤੇਰੇ ਬਾਬਾ, ਨਾ ਕਰਨਾ ਹਾਂ।
ਇਸ ਤਰ੍ਹਾਂ ਨਹੀਂ ਕਰੀਦਾ ਭਾ, ਕੋਈ ਗੱਲ ਨਹੀਂ ਹੁਣ।
ਤੁਸੀਂ ਨਾ ਨਾ ਰੋਈ ਜਾਣਾ ਨਾ। ਗਰੀਬ ਨਹੀਂ ਹੈਗੇ ਤੁਹਾਡੇ ਤੋਂ ਤਾਂ ਵੱਡਾ ਕੋਈ ਜਿਗਰੇ ਵਾਲਾ ਬੰਦਾ ਨਹੀਂ ਦੁਨੀਆ 'ਚ।
ਇਹਦੇ ਸਰਪੰਚ ਨੂੰ ਪੈਸਾ ਵੀਹ ਪੱਚੀ ਸਾਲ ਹੋ ਗਏ ਤੇ ਮੈਨੂੰ ਤੇ।
ਨਹੀਂ, ਉਹਨਾਂ ਨੇ ਦੱਸਿਆ, ਉਹਨਾਂ ਨੇ।